Welcome students. ਸਾਡੀ ਵੀਡੀਓ ਜਿਹੜੀ ਉਹ ਗੁਰੂ ਨਾਨਕ ਦੇਵ ਜੀ ਬਾਰੇ ਆ, ਉਹਨਾਂ ਦਾ ਜੀਵਨ ਡਿਟੇਲ ਦੇ ਵਿੱਚ, ਉਹਨਾਂ ਦੀਆਂ ਸਿੱਖਿਆਵਾਂ ਤੇ ਉਹਨਾਂ ਦੀਆਂ ਰਚਨਾਵਾਂ। ਇਹ ਟੌਪਿਕ ਲਗਭਗ ਸਾਰੇ ਹੀ ਕੰਪੀਟੀਸ਼ਨ ਟੈਸਟ ਨੇ ਜਿਹੜੇ ਪੰਜਾਬ ਸਰਕਾਰ ਵੱਲੋਂ ਲਏ ਜਾਂਦੇ ਨੇ, ਉਹਨਾਂ ਲਈ ਇਹ ਜ਼ਰੂਰੀ ਆ। ਇਸ ਲਈ ਬਹੁਤ ਹੀ ਇੰਪੋਰਟੈਂਟ ਟੌਪਿਕ ਆ, ਧਿਆਨ ਨਾਲ ਸਾਰੇ ਜਿਹੜੇ ਨੇ ਦੇਖੋ। ਭਾਵੇਂ ਅਸੀਂ ਜਿਹੜਾ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜੀਵਨੀ ਆ ਉਸ ਤੋਂ ਭਲੀ ਭਾਂਤ ਜਾਣੂ ਆ, ਪਰ ਫਿਰ ਵੀ ਇੱਕ ਪੁਆਇੰਟ ਆਫ ਵਿਊ ਹੁੰਦਾ ਹੈ ਜਿਹਦੇ ਨਾਲ ਅਸੀਂ ਕੁਛ ਵਰਡਸ, ਕੁਛ ਕੀ ਪੁਆਇੰਟਸ ਹੁੰਦੇ ਨੇ ਜਿਹੜੇ ਨੋਟ ਕਰਨੇ ਹੁੰਦੇ ਨੇ, ਜਾਂ ਅਸੀਂ ਕਹਿ ਲਈਏ ਕਿ ਅਸੀਂ ਦੇਖਣੇ ਹੁੰਦੇ ਨੇ ਕੰਪੀਟੀਸ਼ਨ ਟੈਸਟ ਵਾਸਤੇ ਕਿਵੇਂ ਦੇ ਕੁਐਸਚਨ ਆ ਸਕਦੇ। ਤਾਂ ਇਸ ਲਈ ਸਾਨੂੰ ਇਹ ਜਿਹੜਾ ਇਹ ਪੋਰਸ਼ਨ ਕਰਨਾ ਚਾਹੀਦਾ ਏ। ਮੋਟੀਆਂ-ਮੋਟੀਆਂ ਗੱਲਾਂ ਸਾਰੇ ਜਾਣਦੇ ਹਾਂ ਅਸੀਂ, ਪਰ ਬਰੀਕੀ ਦੇ ਵਿੱਚ ਜਿਹੜੀਆਂ ਨੇ ਇਹ ਅਸੀਂ ਵੀਡੀਓ ਦੇ ਵਿੱਚ ਕਰਾਂਗੇ। ਅਸੀਂ ਜਾਣਦੇ ਹਾਂ ਕਿ ਗੁਰੂ ਨਾਨਕ ਦੇਵ ਜੀ ਨੇ ਜਿਹੜੇ ਉਹ ਵਿਸ਼ਵ ਦੀਆਂ ਮਹਾਨ ਸ਼ਖਸੀਅਤਾਂ ਵਿੱਚੋਂ ਇੱਕ ਨੇ, ਸਿੱਖ ਪੰਥ ਦੇ ਸੰਸਥਾਪਕ ਨੇ। 15ਵੀਂ ਸਦੀ ਵਿੱਚ ਉਹਨਾਂ ਦਾ ਜਨਮ ਹੋਇਆ, ਤਾਂ ਉਸ ਟਾਈਮ ਦੇ ਹਾਲਾਤ ਸੀਗੇ ਜਿਹੜੇ ਸਮਾਜ ਦੇ, ਉਹ ਬਹੁਤੇ ਵਧੀਆ ਨਹੀਂ ਸੀਗੇ। ਅਗਿਆਨਤਾ, ਅੰਧ ਵਿਸ਼ਵਾਸ, ਝੂਠ, ਭ੍ਰਿਸ਼ਟਾਚਾਰ ਸਾਰੇ ਕਿਤੇ ਫੈਲਿਆ ਹੋਇਆ ਸੀ। ਇਸ ਤੋਂ ਇਲਾਵਾ ਬਹੁਤ ਸਾਰੇ ਜਿਹੜੀਆਂ ਵੀ ਕੁਰੀਤੀਆਂ ਸੀਗੀਆਂ ਉਹ ਉਸ ਟਾਈਮ ਚੱਲ ਰਹੀਆਂ ਸੀਗੀਆਂ। ਝੂਠੇ ਅਡੰਬਰ, ਕਰਮਕਾਂਡ, ਇਹ ਸਾਰੀਆਂ ਚੀਜ਼ਾਂ ਦਿਖਾਵੇ ਦੀਆਂ ਉਸ ਟਾਈਮ ਦੇ ਉੱਤੇ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਸੀ। ਤਾਂ ਇਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਨੇ ਜਾਂ ਕੁਰੀਤੀਆਂ ਨੇ, ਇਹਨਾਂ ਨੂੰ ਦੂਰ ਕਰਨ ਲਈ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ, ਅਸੀਂ ਇਹ ਕਹਿ ਸਕਦੇ ਹਾਂ ਉਹਨਾਂ ਨੇ ਭਟਕਦੀ ਮਨੁੱਖਤਾ ਨੂੰ ਸੱਚਾ ਰਾਹ ਦਿਖਾਇਆ। ਕਿਹਦਾ ਸੱਚਾ ਰਾਹ? ਗਿਆਨ ਦਾ ਸੱਚਾ ਰਾਹ ਦਿਖਾਇਆ। ਸਤਨਾਮ ਤੇ ਸਾਂਝੀਵਾਲਤਾ ਦਾ ਸੰਦੇਸ਼ ਦੇ ਕੇ ਉਹਨਾਂ ਨੇ ਮਨੁੱਖਤਾ ਨੂੰ ਸਹੀ ਦਿਸ਼ਾ ਪ੍ਰਦਾਨ ਕੀਤੀ ਤੇ ਹਰ ਵਰਗ ਦੇ, ਹਰ ਧਰਮ ਦੇ ਲੋਕ ਨੇ ਜਿਹੜੇ ਉਹਨਾਂ ਦੇ ਸ਼ਰਧਾਲੂ ਨੇ ਤੇ ਉਹਨਾਂ ਦੇ ਜਿਹੜਾ ਇਹ ਕਹਿ ਲਓ ਕਿ ਉਹਨਾਂ ਦੀਆਂ ਸਿੱਖਿਆਵਾਂ 'ਤੇ ਚੱਲਦੇ ਨੇ। ਤਾਂ ਵਿਸ਼ਵ ਦੇ ਇਤਿਹਾਸ, ਪੰਜਾਬ ਦੇ ਇਤਿਹਾਸ ਤੋਂ ਬਿਨਾਂ ਵਿਸ਼ਵ ਦੇ ਇਤਿਹਾਸ ਵਿੱਚ ਵੀ ਜਿਹੜਾ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦਾ ਇੱਕ ਡੂੰਘਾ ਜਾਂ ਉੱਘਾ ਸਥਾਨ ਆ। ਤਾਂ ਅਸੀਂ ਸੀਕੁਐਂਸ ਵਾਈਜ਼ ਸਾਰਾ ਕੰਸੈਪਟ ਕਰਾਂਗੇ। ਇਹਦੇ ਵਿੱਚ ਦੋ ਤਿੰਨ ਪੀਰੀਅਡਾਂ ਦੇ ਵਿੱਚ ਇਹਨੂੰ ਵੰਡਾਂਗੇ ਅਸੀਂ। ਜਿਹੜਾ ਪਹਿਲਾ ਕਾਲ ਆ, 1469 ਤੋਂ 1499 ਤੱਕ ਦਾ ਏ। ਤਿੰਨ ਹਿੱਸਿਆਂ ਦੇ ਵਿੱਚ ਵੰਡ ਕੇ ਇਸ ਨੂੰ ਅਸੀਂ ਚੰਗੀ ਤਰ੍ਹਾਂ ਪੜ੍ਹਾਂਗੇ। ਤਾਂ ਪਹਿਲੇ ਹਿੱਸੇ ਦੇ ਵਿੱਚ ਕੀ ਆ? ਜਨਮ ਤੋਂ ਲੈ ਕੇ ਗਿਆਨ ਪ੍ਰਾਪਤ ਕਰਨ ਤੱਕ ਦੀਆਂ ਸਾਰੀਆਂ ਘਟਨਾਵਾਂ ਨੇ। ਦੂਸਰਾ ਕਾਲ ਆ ਜਿਹੜਾ 1499 ਤੋਂ 1521 ਤੱਕ ਦਾ ਏ, ਇਸ ਦੇ ਵਿੱਚ ਗੁਰੂ ਸਾਹਿਬ ਦੀਆਂ ਉਦਾਸੀਆਂ ਨਾਲ ਸੰਬੰਧਿਤ ਜਿਹੜਾ ਕੰਟੈਂਟ ਆ। ਤੀਸਰੇ ਕਾਲ ਨੂੰ ਅਸੀਂ ਵੰਡਿਆ ਏ 1521 ਤੋਂ 1539 ਤੱਕ ਦਾ। ਇਹ ਕਾਲ ਆ ਜਿਹੜਾ ਉਹ ਗੁਰੂ ਸਾਹਿਬ ਦੇ ਪਰਿਵਾਰ ਨਾਲ ਕਰਤਾਰਪੁਰ ਵਿਖੇ ਨਿਵਾਸ, ਸਿੱਖ ਪੰਥ ਦੇ ਵਿਕਾਸ ਲਈ ਕੀਤੇ ਗਏ ਕਾਰਜ ਤੇ ਉਹਨਾਂ ਦੀਆਂ ਰਚਨਾਵਾਂ ਨਾਲ ਸੰਬੰਧਿਤ ਆ। ਤਾਂ ਪਹਿਲੇ ਕਾਲ ਦੇ ਵਿੱਚ ਅਸੀਂ ਉਹਨਾਂ ਦਾ ਜਨਮ ਤੇ ਮਾਤਾ ਪਿਤਾ ਵੈਸੇ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਬਚਪਨ ਤੋਂ ਹੀ ਅਸੀਂ ਪੜ੍ਹਦੇ ਵੀ ਆਏ ਹਾਂ ਤੇ ਸੁਣਦੇ ਵੀ ਆਏ ਹਾਂ ਤੇ ਮਨਾਉਂਦੇ ਵੀ ਆਏ ਹਾਂ। ਗੁਰੂ ਨਾਨਕ ਦੇਵ ਜੀ ਦਾ ਜਿਹੜਾ ਜਨਮ ਆ, 15 ਅਪ੍ਰੈਲ 1469 ਨੂੰ ਪੂਰਨਮਾਸ਼ੀ ਵਾਲੇ ਦਿਨ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਪਾਕਿਸਤਾਨ ਦੇ ਸ਼ੇਖਪੁਰਾ ਜ਼ਿਲ੍ਹੇ ਵਿੱਚ ਇਹ ਜਿਹੜਾ ਇਹ ਮੌਜੂਦ ਆ ਸਥਾਨ, ਇਸ ਨੂੰ ਅੱਜ ਕੱਲ੍ਹ ਨਨਕਾਣਾ ਸਾਹਿਬ ਕਿਹਾ ਜਾਂਦਾ ਹੈ। ਤੇ ਗੁਰੂ ਨਾਨਕ ਦੇਵ ਜੀ ਦੀ ਜਿਹੜੀ ਜਨਮ ਮਿਤੀ, ਇਹਦੇ ਵਿੱਚ ਵੀ ਇਤਿਹਾਸਕਾਰਾਂ ਨੇ ਜਿਹੜੇ ਮਤਭੇਦ ਦਿਖਾਏ ਨੇ। ਕੁਝ ਇਤਿਹਾਸਕਾਰ ਗੁਰੂ ਸਾਹਿਬ ਦਾ ਜਨਮ ਜਿਹੜਾ ਅਕਤੂਬਰ ਨਵੰਬਰ ਦੇ ਮਹੀਨੇ ਵਿੱਚ ਮੰਨਦੇ ਨੇ, ਪਰ ਜ਼ਿਆਦਾਤਰ ਨੇ ਜਿਹੜੇ ਉਹ ਅਪ੍ਰੈਲ ਦੀ ਮਿਤੀ ਨੂੰ ਠੀਕ ਮੰਨਦੇ ਨੇ। ਇਸੇ ਤਰ੍ਹਾਂ ਉਹਨਾਂ ਦੇ ਨਾਮ ਦੇ ਲਈ ਵੀ ਕੰਟਰੋਵਰਸੀਜ਼ ਹੋਈਆਂ ਨੇ, ਇਤਿਹਾਸਕਾਰਾਂ ਦੇ ਵਿੱਚ ਮਤਭੇਦ ਨੇ। ਉਹਨਾਂ ਦੇ ਨਾਮਕਰਨ ਜਿਹੜਾ ਏ ਉਹ ਗੁਰੂ ਇਸ ਤਰ੍ਹਾਂ ਦਾ ਨਾਮਕਰਨ ਕਹਿੰਦੇ ਗੁਰੂ ਸਾਹਿਬ ਦੇ ਨਾਨਕਾ ਪਰਿਵਾਰ ਵਿੱਚ ਜਨਮ ਕਾਰਨ ਹੋਇਆ। ਨਾਨਕ ਦਾ ਨਾਂ ਗੁਰੂ ਸਾਹਿਬ ਦੀ ਭੈਣ ਨਾਨਕੀ ਕਰਕੇ ਰੱਖਿਆ ਗਿਆ। ਇਹ ਕਈ ਜਿਹੜੀਆਂ ਗੱਲਾਂ ਨੇ ਕਿ ਨਾਨਕ ਨਾਮ ਕਿਉਂ ਰੱਖਿਆ ਗਿਆ। ਉਹਨਾਂ ਦੇ ਪਿਤਾ ਦਾ ਨਾਮ ਸਾਰੇ ਹੀ ਜਾਣਦੇ ਨੇ, ਮਹਿਤਾ ਕਾਲੂ, ਤੇ ਉਹ ਬੇਦੀ ਜਾਤ ਦੇ ਖੱਤਰੀ ਪਰਿਵਾਰ ਨਾਲ ਸੰਬੰਧ ਰੱਖਦੇ ਸੀਗੇ। ਬੇਦੀ ਜਾਤ, ਖੱਤਰੀ ਪਰਿਵਾਰ, ਪਿੰਡ ਦੇ ਪਟਵਾਰੀ ਸੀਗੇ। ਮਾਤਾ ਤ੍ਰਿਪਤਾ ਦੇਵੀ ਜੀ। ਤੇ ਜਿਹੜੇ ਜਨਮ ਸਮੇਂ ਉਹਨਾਂ ਦੇ ਚਮਤਕਾਰ ਜਿਹੜੇ ਸੀਗੇ ਉਹ ਹੋਣੇ ਸ਼ੁਰੂ ਹੋ ਗਏ ਸੀਗੇ। ਬਚਪਨ ਦੇ ਸਿੱਖਿਆ ਦੇ ਵਿੱਚ ਵੀ ਅਸੀਂ ਜਾਣਦੇ ਹਾਂ ਸਾਰੇ ਕਿ ਬੜੇ ਜਿਹੜੇ ਗੁਰੂ ਨਾਨਕ ਦੇਵ ਜੀ ਨੇ ਉਹ ਆਪਣੇ ਵਿਚਾਰਾਂ 'ਚ ਮਗਨ ਰਹਿੰਦੇ ਸੀਗੇ, ਉਹ ਜ਼ਿਆਦਾ ਘੁਲਦੇ ਮਿਲਦੇ ਨਹੀਂ ਸੀ ਬਾਕੀ ਬੱਚਿਆਂ ਦੀ ਤਰ੍ਹਾਂ। ਤੇ 7 ਵਰ੍ਹਿਆਂ ਦੀ ਉਮਰ 'ਚ ਉਹਨਾਂ ਨੂੰ ਪੜ੍ਹਨੇ ਪਾਇਆ ਗਿਆ ਤੇ ਜੋ ਵੀ ਮੁੱਢਲੀ ਸਿੱਖਿਆ ਕਿ ਉਹਨਾਂ ਨੂੰ ਮਿਲੇ, ਪਰ ਉਹਨਾਂ ਨੇ ਆਪਣੇ ਅਧਿਆਤਮਿਕ ਗਿਆਨ ਨਾਲ ਜਿਹੜਾ ਪੰਡਤ ਸੀ ਜਾਂ ਅਧਿਆਪਕ ਸੀਗਾ ਉਸ ਨੂੰ ਹੈਰਾਨ ਕਰ ਦਿੱਤਾ। ਇਸ ਤੋਂ ਬਾਅਦ ਉਹਨਾਂ ਨੂੰ ਹੋਰ ਭਾਸ਼ਾਵਾਂ ਸੰਸਕ੍ਰਿਤ, ਫਾਰਸੀ, ਅਰਬੀ ਦਾ ਗਿਆਨ ਆ ਜਿਹੜਾ ਉਹ ਪੰਡਿਤ ਬ੍ਰਿਜਨਾਥ ਤੋਂ ਸੰਸਕ੍ਰਿਤ ਅਤੇ ਮੌਲਵੀ ਕੁਤਬਦੀਨ ਤੋਂ ਫਾਰਸੀ ਦਾ ਗਿਆਨ ਆ ਜਿਹੜਾ ਅਰਬੀ ਫਾਰਸੀ ਦਾ ਪ੍ਰਾਪਤ ਕੀਤਾ। ਤਾਂ ਸਾਧੂ ਸੰਤਾਂ ਨਾਲ ਮਿਲ ਕੇ ਉਹ ਬਹੁਤ ਖੁਸ਼ ਹੁੰਦੇ ਸੀ, ਪੜ੍ਹਾਈ 'ਚ ਬਹੁਤ ਜ਼ਿਆਦਾ ਉਹ ਧਿਆਨ ਨਹੀਂ ਸੀ ਦਿੰਦੇ। 9 ਵਰ੍ਹਿਆਂ ਦੇ ਹੋਏ ਤਾਂ ਪ੍ਰੋਹਿਤ ਹਰਦਿਆਲ ਨੇ ਉਹਨਾਂ ਨੂੰ ਜਨੇਊ ਪਹਿਨਾਉਣ ਲਈ ਬੁਲਾਇਆ, ਤਾਂ ਗੁਰੂ ਸਾਹਿਬ ਨੇ ਇਸ ਜਨੇਊ ਤੋਂ ਸਾਫ਼ ਇਨਕਾਰ ਕਰ ਦਿੱਤਾ। ਇਹ ਘਟਨਾ ਦਾ ਵਰਣਨ ਵੀ ਅਸੀਂ ਸੁਣਿਆ, ਅਕਸਰ ਅਸੀਂ ਸੁਣਦੇ ਆਏ ਹਾਂ ਕਿ ਉਹਨਾਂ ਨੇ ਸਿਰਫ ਦਇਆ, ਸੰਤੋਖ, ਯਤ ਸੱਤ ਦਾ ਬਣਿਆ ਹੋਇਆ ਜਨੇਊ ਹੀ ਪਾਉਣ ਲਈ ਜਿੱਦ ਕੀਤੀ ਕਿ ਜਿਹੜਾ ਨਾ ਟੁੱਟੇ, ਨਾ ਸੜੇ, ਨਾ ਹੀ ਮੈਲਾ ਹੋਵੇ। ਇਸ ਲਈ ਇਹਨਾਂ ਨੇ ਇੱਕ ਸ਼ਬਦ ਵੀ ਉਚਾਰਿਆ ਏ। ਅੱਗੇ ਅਸੀਂ ਜੇ ਕਿੱਤਿਆਂ ਦੀ ਸੰਬੰਧਿਤ ਗੱਲ ਕਰੀਏ ਤਾਂ ਵੱਖ-ਵੱਖ ਕਿੱਤੇ ਨੇ ਜਿਹੜੇ ਉਹ ਅਪਣਾਏ। ਗੁਰੂ ਨਾਨਕ ਦੇਵ ਜੀ ਦੇ ਪਿਤਾ ਨੂੰ ਜਿਹੜਾ ਉਹਨਾਂ ਦੇ ਵਿਚਾਰ ਦੇਖ ਕੇ ਬੜੀ ਚਿੰਤਾ ਸੀ ਕਿ ਇਹ ਬੱਚਾ ਹੈ ਜਿਹੜਾ ਉਹ ਮੇਰਾ ਬਿਜ਼ਨਸ ਜਾਂ ਕੰਮਕਾਰ ਕਰੂਗਾ ਵੀ ਕਿ ਨਹੀਂ ਕਰੂਗਾ, ਕਾਰ ਵਿਹਾਰ ਜਿਹੜਾ ਏ ਉਹਦੇ ਵਿੱਚ ਕਿਵੇਂ ਲਗਾਇਆ ਜਾਵੇ ਇਸ ਨੂੰ। ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮੱਝਾਂ ਚਰਾਉਣ ਦਾ ਕੰਮ ਦਿੱਤਾ ਉਹਨੂੰ, ਗੁਰੂ ਨਾਨਕ ਦੇਵ ਜੀ ਨੂੰ। ਪਰ ਗੁਰੂ ਨਾਨਕ ਦੇਵ ਜੀ ਸੀਗੇ ਜਿਹੜੇ ਮੱਝਾਂ ਚਰਾਉਂਦੇ ਚਰਾਉਂਦੇ ਇੰਨੇ ਲੀਨ ਹੋ ਜਾਂਦੇ ਸੀ ਪਰਮਾਤਮਾ ਦੀ ਭਗਤੀ ਦੇ ਵਿੱਚ ਕਿ ਜਿਹੜੀਆਂ ਮੱਝਾਂ ਸੀ ਕਿਸਾਨਾਂ ਦੇ ਖੇਤਾਂ ਨੂੰ ਨਸ਼ਟ ਕਰ ਦਿੰਦੀਆਂ ਸੀ ਜਾਂ ਖਾ ਜਾਂਦੀਆਂ ਸੀਗੀਆਂ। ਤਾਂ ਇਸ ਤੋਂ ਹਟਾ ਕੇ ਮਹਿਤਾ ਕਾਲੂ ਜੀ ਨੇ ਉਹਨਾਂ ਨੂੰ ਖੇਤੀਬਾੜੀ ਦੇ ਕਿੱਤੇ 'ਚ ਲਗਾਤਾ। ਇੱਥੇ ਵੀ ਉਹਨਾਂ ਨੇ ਕੋਈ ਦਿਲਚਸਪੀ ਨਹੀਂ ਦਿਖਾਈ। ਇਸ ਤੋਂ ਬਾਅਦ ਵਪਾਰ ਲਈ ਤੋਰ ਦਿੱਤਾ। 20 ਰੁਪਏ ਵਾਲੀ ਘਟਨਾ ਹੈ ਜਿਹੜੀ ਉਹ ਸਾਰੀ ਤੁਸੀਂ ਜਾਣਦੇ ਹੋ ਕਿ ਭੁੱਖੇ ਸਾਧੂਆਂ ਨੂੰ ਭੋਜਨ ਜਿਹੜਾ ਉਹ ਕਰਵਾਇਆ ਅਤੇ ਇਸ ਘਟਨਾ ਨੂੰ ਸੱਚਾ ਸੌਦਾ ਦਾ ਨਾਂ ਦਿੱਤਾ। ਫਿਰ ਵਿਆਹ ਜਿਹੜਾ ਉਹਨਾਂ ਦਾ ਵਿਆਹ ਸੀਗਾ ਬਟਾਲਾ ਨਿਵਾਸੀ ਮੂਲ ਚੰਦ ਦੀ ਸੁਪੁੱਤਰੀ ਸੁਲੱਖਣੀ ਦੇਵੀ ਨਾਲ ਕੀਤਾ। 14 ਵਰ੍ਹਿਆਂ ਦੀ ਉਮਰ ਦੇ ਵਿੱਚ ਵਿਆਹ, ਦੋ ਪੁੱਤਰ ਸ਼੍ਰੀ ਚੰਦ ਤੇ ਲਖਮੀ ਦਾਸ। ਸੁਲਤਾਨਪੁਰ ਲੋਧੀ ਵਿੱਚ ਨੌਕਰੀ ਕੀਤੀ। ਫਿਰ ਉਹਨਾਂ ਨੇ 20 ਵਰ੍ਹਿਆਂ ਦੀ ਉਮਰ ਦੇ ਵਿੱਚ ਉਹਨਾਂ ਨੇ ਆਪਣੇ ਜੀਜਾ ਸੀਗਾ ਜਿਹੜਾ ਉਹਨਾਂ ਦੀ ਭੈਣ ਦਾ ਪਤੀ, ਉਹਦੇ ਮੋਦੀ ਖਾਨੇ ਦੇ ਵਿੱਚ ਉਹਨਾਂ ਨੇ ਨੌਕਰੀ ਕੀਤੀ ਅਤੇ ਉੱਥੇ ਵੀ ਉਹ 13 13 ਤੋਲਦੇ ਸੀ। ਗਿਆਨ ਦੀ ਪ੍ਰਾਪਤੀ ਸੁਲਤਾਨਪੁਰ ਲੋਧੀ ਵਿੱਚ ਰਹਿੰਦੇ ਰੋਜ਼ਾਨਾ ਬੇਈ ਨਦੀ ਵਿੱਚ ਇਸ਼ਨਾਨ ਕਰਨ ਜਾਂਦੇ ਸਨ। 20 ਸਾਲ ਦੀ ਉਮਰ ਦੇ ਵਿੱਚ ਜਦੋਂ ਉਹ ਸੁਲਤਾਨਪੁਰ ਲੋਧੀ ਆਪਣੀ ਭੈਣ ਕੋਲ ਰਹਿੰਦੇ ਸੀ ਤਾਂ ਇੱਕ ਵਾਰੀ ਉਹ 3 ਦਿਨ ਅਲੋਪ ਰਹੇ। ਸੱਚੇ ਗਿਆਨ ਦੀ ਪ੍ਰਾਪਤੀ ਉਹਨਾਂ ਨੂੰ ਹੋਈ ਸੀ ਇਸ ਟਾਈਮ ਦੇ ਉੱਤੇ। ਤਾਂ ਇਸ ਟਾਈਮ ਉਹਨਾਂ ਦੀ ਉਮਰ ਕਿੰਨੀ ਸੀ? 30 ਸਾਲ। ਸਭ ਤੋਂ ਪਹਿਲਾਂ ਕਿਹੜਾ ਵਚਨ ਕਿਹਾ ਸੀ ਉਹਨਾਂ ਨੇ? ਨਾ ਕੋ ਹਿੰਦੂ ਨਾ ਕੋ ਮੁਸਲਮਾਨ।
ਤਾਂ ਇਹ ਸੀਗਾ ਫਸਟ ਪੀਰੀਅਡ ਉਹਨਾਂ ਦੀ ਲਾਈਫ ਦਾ। ਦੂਸਰਾ ਕਾਲ ਆ ਜਿਹੜਾ ਉਹ 1499 ਤੋਂ 1521 ਉਦਾਸੀਆਂ ਦਾ ਕਾਲ ਆ। ਇਹ ਇੰਪੋਰਟੈਂਟ ਕੁਐਸਚਨ ਇਹਦੇ ਵਿੱਚ ਨੇ ਕਿ ਜਿਹੜੀਆਂ ਉਦਾਸੀਆਂ ਨੇ ਕਿੱਥੋਂ ਕਿਵੇਂ ਹੋਈਆਂ। 1499 ਵਿੱਚ ਗਿਆਨ ਪ੍ਰਾਪਤੀ ਜਦੋਂ ਉਹਨਾਂ ਨੂੰ ਹੋਈ ਤਾਂ ਉਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਬਹੁਤਾ ਸਮਾਂ ਸੁਲਤਾਨਪੁਰ ਲੋਧੀ ਨਹੀਂ ਰਹੇ, ਉਹ ਦੇਸ਼ ਵਿਦੇਸ਼ ਦੀ ਲੰਬੀ ਯਾਤਰਾ ਲਈ ਨਿਕਲ ਪਏ। 21 ਵਰ੍ਹੇ, 30 ਸਾਲ ਦੀ ਉਮਰ ਤੋਂ ਬਾਅਦ 21 ਵਰ੍ਹੇ ਲਗਭਗ ਇਹਨਾਂ ਯਾਤਰਾਵਾਂ 'ਚ ਬਤੀਤ ਕੀਤੇ ਉਹਨਾਂ ਨੇ, ਤੇ ਇਹਨਾਂ ਯਾਤਰਾਵਾਂ ਨੂੰ ਉਦਾਸੀਆਂ ਵੀ ਕਿਹਾ ਜਾਂਦਾ ਹੈ। ਤਾਂ ਕਿਉਂਕਿ ਗੁਰੂ ਸਾਹਿਬ ਘਰ-ਬਾਰ ਤਿਆਗ ਕੇ ਉਦਾਸੀ ਵਾਂਗ ਘੁੰਮਦੇ ਫਿਰਦੇ ਸੀ, ਇਸ ਲਈ ਇਹਨਾਂ ਨੂੰ ਉਦਾਸੀਆਂ ਵੀ ਕਿਹਾ ਜਾਂਦਾ ਏ। ਉਦਾਸੀਆਂ ਲਈ ਸਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੈ ਜਿਹੜੀ ਉਹ ਘੱਟ ਮਿਲਦੀ ਆ, ਕਿਉਂਕਿ ਗੁਰੂ ਜੀ ਨੇ ਆਪਣੀਆਂ ਉਦਾਸੀਆਂ ਦਾ ਕੋਈ ਵੇਰਵਾ ਨਹੀਂ ਦਿੱਤਾ। ਦੂਸਰੇ ਨੰਬਰ 'ਤੇ ਇਹਨਾਂ ਉਦਾਸੀਆਂ ਸੰਬੰਧੀ ਕੋਈ ਸਮਕਾਲੀਨ ਸੋਮਾ ਵੀ ਨਹੀਂ ਮਿਲਦਾ ਕਿ ਜਿਹਦੇ ਵਿੱਚ ਇਹਨਾਂ ਉਦਾਸੀਆਂ ਦਾ ਵਰਣਨ ਹੋਵੇ। ਤੀਸਰੀ ਗੱਲ ਇਹ ਆ ਕਿ ਇਹਨਾਂ ਨਾਲ ਸੰਬੰਧਿਤ ਕਈ ਥਾਵਾਂ ਦਾ ਹੁਣ ਨਾਂ ਬਦਲ ਗਿਆ ਏ, ਜਿਨ੍ਹਾਂ ਨੂੰ ਅਸੀਂ ਲੱਭਣਾ ਜਿਹੜਾ ਇਹ ਬਹੁਤ ਮੁਸ਼ਕਿਲ ਆ, ਜਿਨ੍ਹਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਬਹੁਤ ਮੁਸ਼ਕਿਲ ਆ। ਚੌਥੀ ਗੱਲ ਇਹ ਆ ਇਹਨਾਂ ਉਦਾਸੀਆਂ ਵਿੱਚ ਕਿ ਇਹਨਾਂ ਦੀ ਜਾਣਕਾਰੀ ਸੰਬੰਧੀ ਸਾਡਾ ਮੁੱਖ ਸੋਮਾ ਜਨਮ ਸਾਖੀਆਂ ਹੀ ਨੇ, ਪਰ ਇਹਨਾਂ ਜਨਮ ਸਾਖੀਆਂ ਵਿੱਚ ਦਿੱਤਾ ਗਿਆ ਵੇਰਵਾ ਇੱਕ ਦੂਜੇ ਨਾਲ ਮੇਲ ਨਹੀਂ ਖਾਂਦਾ। ਇਸ ਕਰਕੇ ਜਿਹੜਾ ਇਹਨਾਂ ਦੀਆਂ ਕੁੱਲ ਇਹਨਾਂ ਨੇ ਕਿੰਨੀਆਂ ਉਦਾਸੀਆਂ ਕੀਤੀਆਂ, ਇਸ ਸੰਬੰਧੀ ਇਤਿਹਾਸਕਾਰਾਂ ਦੇ ਮਤਭੇਦ ਨੇ। ਆਧੁਨਿਕ ਖੋਜਾਂ ਦੀ ਗੱਲ ਕਰੀਏ ਤਾਂ ਗੁਰੂ ਨਾਨਕ ਦੇਵ ਜੀ ਦੀਆਂ ਉਦਾਸੀਆਂ ਦੀ ਗਿਣਤੀ 3 ਸੀ। ਉਦਾਸੀਆਂ ਦੇ ਉਦੇਸ਼ ਕੀ ਸੀਗੇ? ਲੋਕਾਂ ਵਿੱਚ ਫੈਲੀ ਅਗਿਆਨਤਾ, ਅੰਧ ਵਿਸ਼ਵਾਸ ਨੂੰ ਦੂਰ ਕਰਨਾ, ਕਿਉਂਕਿ ਅਲੱਗ-ਅਲੱਗ ਉਦਾਸੀਆਂ ਦੇ ਵਿੱਚ ਉਹਨਾਂ ਨੇ ਇਹ ਕੰਮ ਕੀਤੇ ਵੀ ਨੇ, ਤੇ ਪਰਮਾਤਮਾ ਦੀ ਪੂਜਾ ਤੇ ਆਪਸੀ ਭਾਈਚਾਰੇ ਦਾ ਪ੍ਰਚਾਰ ਕਰਨਾ। ਤਾਂ ਬਹੁਤ ਸਾਰੇ, ਕਿਉਂਕਿ ਬਹੁਤ ਸਾਰੇ ਅੰਧ ਵਿਸ਼ਵਾਸ ਸੀਗੇ ਉਸ ਟਾਈਮ ਦੇ ਉੱਤੇ, ਮੁਸਲਿਮ ਅਤੇ ਧਾਰਮਿਕ ਆਗੂ ਨੇ ਜਿਹੜੇ ਉਹ ਬਹੁਤ ਆਪਣੇ ਰਸਤੇ ਤੋਂ ਭਟਕੇ ਹੋਏ ਸੀ, ਜਿਨ੍ਹਾਂ ਨੂੰ ਰਸਤੇ 'ਤੇ ਪਾਉਣਾ ਇੱਕ ਮੁੱਖ ਮੋਟਿਵ ਸੀਗਾ ਉਹਨਾਂ ਦੀਆਂ ਉਦਾਸੀਆਂ ਦਾ। ਪਹਿਲੀ ਉਦਾਸੀ ਦੀ ਗੱਲ ਅਸੀਂ ਕਰੀਏ ਜੇ ਤਾਂ ਪਹਿਲੀ ਉਦਾਸੀ ਦੀ ਸ਼ੁਰੂਆਤ ਹੈ ਜਿਹੜੀ 1499 ਦੇ ਅੰਤ ਵਿੱਚ ਹੋਈ। ਭਾਈ ਮਰਦਾਨਾ ਜੀ ਇਹਨਾਂ ਸਾਰੀਆਂ ਉਦਾਸੀਆਂ ਦੇ ਵਿੱਚ ਜੋ ਗੁਰੂ ਸਾਹਿਬ ਦੇ ਇੱਕ ਪ੍ਰਸਿੱਧ ਸ਼ਰਧਾਲੂ ਸੀ, ਉਹਨਾਂ ਦੇ ਨਾਲ ਰਿਹਾ। ਉਹ ਰਬਾਬ ਨਾਮੀ ਸਾਜ਼ ਵਜਾਉਂਦਾ ਸੀ ਜਦੋਂ ਗੁਰਦੇਵ ਕੀਰਤਨ ਕਰਦੇ ਸੀ। ਇਸ ਯਾਤਰਾ ਨੂੰ ਗੁਰੂ ਨਾਨਕ ਦੇਵ ਜੀ ਨੇ 12 ਸਾਲ ਵਿੱਚ ਸੰਪੂਰਨ ਕੀਤਾ। ਪਹਿਲੀ ਉਦਾਸੀ ਨੂੰ ਕਿਹੜੇ-ਕਿਹੜੇ ਸਥਾਨਾਂ 'ਤੇ ਗਏ? ਸੈਦਪੁਰ ਗਏ, ਸਭ ਤੋਂ ਪਹਿਲਾਂ ਸੁਲਤਾਨਪੁਰ ਤੋਂ ਐਮਨਾਬਾਦ ਸੈਦਪੁਰ ਵਿਖੇ ਪਹੁੰਚੇ। ਮਲਕ ਭਾਗੋ ਵਾਲੀ ਘਟਨਾ ਹੈ ਜਿਹੜੀ, ਉਹ ਸੈਦਪੁਰ ਵਿਖੇ ਵਾਪਰੀ, ਜਦੋਂ ਇੱਕ ਗਰੀਬ ਤਰਖਾਣ ਭਾਈ ਲਾਲੋ ਦੇ ਘਰ ਠਹਿਰੇ। ਕਿਉਂਕਿ ਮਲਕ ਭਾਗੋ ਜ਼ਮੀਂਦਾਰ ਸੀ ਪਿੰਡ ਦਾ, ਤਾਂ ਮਲਕ ਭਾਗੋ ਨਹੀਂ ਚਾਹੁੰਦਾ ਸੀ ਕਿ ਗੁਰੂ ਸਾਹਿਬ ਨੇ ਜਿਹੜੇ ਗੁਰੂ ਨਾਨਕ ਦੇਵ ਜੀ, ਉਹ ਮਲਕ ਭਾਗੋ ਦੇ ਘਰ ਰੁਕਣ। ਉਹ ਚਾਹੁੰਦਾ ਸੀ ਕਿ ਉਹ ਮੇਰੀ ਮਹਿਮਾਨ ਨਿਵਾਜੀ ਸਵੀਕਾਰ ਕਰਨ, ਇਸ ਲਈ ਇਹ ਘਟਨਾ ਵਾਪਰੀ ਸੀਗੀ। ਅੱਗੇ ਤੁਸੀਂ ਸਾਰੇ ਜਾਣਦੇ ਹੋ ਇਸ ਘਟਨਾ ਬਾਰੇ, ਜਾਂ ਇੱਥੇ ਪੜ੍ਹ ਸਕਦੇ ਹੋ। ਅੱਗੇ ਤਾਲੂੰਬਾ, ਤਾਲੂੰਬਾ ਪ੍ਰਦੇਸ਼ ਜਿਹੜਾ ਹੈ, ਤਾਲੂੰਬਾ ਵਿਖੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਸੱਜਣ ਨਾਲ, ਸੱਜਣ ਵਾਲੀ, ਸੱਜਣ ਠੱਗ ਵਾਲੀ ਘਟਨਾ ਹੈ ਜਿਹੜੀ, ਉਹ ਤਾਲੂੰਬਾ ਵਿਖੇ ਜਿਹੜੀ ਸੀਗੀ ਉਹ ਬੀਤੀ। ਅੱਗੇ ਕੁਰੂਕਸ਼ੇਤਰ ਗਏ। ਕੁਰੂਕਸ਼ੇਤਰ ਦੇ ਵਿੱਚ ਸੂਰਜ ਗ੍ਰਹਿਣ ਮੌਕੇ ਪਹੁੰਚੇ ਸੀ ਗੁਰੂ ਸਾਹਿਬ। ਹਜ਼ਾਰਾਂ ਬ੍ਰਾਹਮਣ ਤੇ ਸਾਧੂ ਇਸ ਟਾਈਮ ਇਕੱਠੇ ਹੋਏ ਹੋਏ ਸੀਗੇ। ਕਿਹਾ ਜਾਂਦਾ ਕਿ ਇਸ ਮੌਕੇ 'ਤੇ ਗੁਰੂ ਸਾਹਿਬ ਦੇ ਇੱਕ ਸ਼ਰਧਾਲੂ ਨੇ ਉਹਨਾਂ ਨੂੰ ਹਿਰਨ ਦਾ ਮਾਸ ਭੇਟ ਕੀਤਾ। ਗੁਰੂ ਸਾਹਿਬ ਨੇ ਮਾਸ ਰਿੰਨਣ ਦਾ ਹੁਕਮ ਦਿੱਤਾ। ਜਦੋਂ ਬ੍ਰਾਹਮਣਾਂ ਨੂੰ ਇਸ ਬਾਰੇ ਪਤਾ ਲੱਗਿਆ, ਗੁਰੂ ਸਾਹਿਬ ਨੂੰ ਬਹੁਤ ਬੁਰਾ ਭਲਾ ਕਿਹਾ ਉਹਨਾਂ ਨੇ। ਗੁਰੂ ਸਾਹਿਬ ਨੇ ਉਹਨਾਂ ਨੂੰ ਉਪਦੇਸ਼ ਦਿੱਤਾ ਕਿ ਮਾਸ ਖਾਣ ਜਾਂ ਨਾ ਖਾਣ ਸੰਬੰਧੀ ਝਗੜਾ ਨਹੀਂ ਕਰਨਾ ਚਾਹੀਦਾ, ਬਲਕਿ ਆਤਮਾ ਨੂੰ ਪਵਿੱਤਰ ਰੱਖਣ ਵੱਲ ਧਿਆਨ ਦੇਣਾ ਚਾਹੀਦਾ ਹੈ। ਗੁਰੂ ਜੀ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਅਨੇਕਾਂ ਲੋਕ ਉਹਨਾਂ ਦੇ ਸ਼ਰਧਾਲੂ ਬਣ ਗਏ। ਵਧੇਰੇ ਇਤਿਹਾਸਕਾਰ ਨੇ ਜਿਹੜੇ ਉਹ ਇਸ ਘਟਨਾ ਨਾਲ ਸਹਿਮਤ ਨਹੀਂ, ਕਿਉਂਕਿ ਇਹ ਘਟਨਾ ਹੈ ਜਿਹੜੀ ਉਹ ਇੱਕ ਮਨ ਘੜਤ ਗੱਲ ਲੱਗ ਰਹੀ ਹੈ। ਅੱਗੇ ਪਾਣੀਪਤ, ਪਾਣੀਪਤ ਪਹੁੰਚੇ ਫਿਰ ਗੁਰੂ ਸਾਹਿਬ। ਪਾਣੀਪਤ ਵਿਖੇ ਗੁਰੂ ਨਾਨਕ ਦੇਵ ਜੀ ਪ੍ਰਸਿੱਧ ਸੂਫੀ ਸ਼ੇਖ ਤਾਹਿਰ ਨੂੰ ਮਿਲੇ, ਜਿਹੜਾ ਕਿ ਉਹਨਾਂ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਸ਼ਰਧਾਲੂ ਬਣ ਗਿਆ। ਫਿਰ ਦਿੱਲੀ ਮਜਨੂੰ ਦਾ ਟਿੱਲਾ ਵਿਖੇ ਠਹਿਰੇ ਦਿੱਲੀ ਵਿੱਚ ਜਾ ਕੇ ਗੁਰੂ ਸਾਹਿਬ, ਅਤੇ ਮਜਨੂੰ ਜਿਹੜਾ ਸੀਗਾ ਉਹ ਇੱਕ ਪ੍ਰਸਿੱਧ ਫਕੀਰ ਸੀ ਜਿਸ ਦਾ ਲੋਕਾਂ 'ਤੇ ਪ੍ਰਭਾਵ ਸੀਗਾ। ਅਤੇ ਇਹ ਜਿਹੜੀ ਘਟਨਾ ਏ ਮਜਨੂੰ ਕਾ ਟਿੱਲਾ ਠਹਿਰਨ ਦੀ, ਦਿੱਲੀ ਵਿਖੇ ਵਾਪਰੀ। ਅੱਗੇ ਹਰਿਦੁਆਰ ਪਹੁੰਚਣ 'ਤੇ ਵੱਡੀ ਗਿਣਤੀ 'ਚ ਜਿਹੜੇ ਹਿੰਦੂ ਨੇ ਉਹ ਗੰਗਾ ਇਸ਼ਨਾਨ ਲਈ ਪਹੁੰਚੇ ਹੋਏ ਸੀ। ਉਹ ਇਸ਼ਨਾਨ ਕਰਕੇ ਪੂਰਬ ਵੱਲ ਨੂੰ ਮੂੰਹ ਕਰਕੇ ਸੂਰਜ ਅਤੇ ਪਿੱਤਰਾਂ ਨੂੰ ਪਾਣੀ ਦੇ ਰਹੇ ਸਨ, ਤਾਂ ਅਜਿਹਾ ਦੇਖ ਕੇ ਗੁਰੂ ਸਾਹਿਬ ਪੱਛਮ ਵੱਲ ਮੂੰਹ ਕਰਕੇ ਪਾਣੀ ਦੇਣ ਲੱਗ ਪਏ। ਅਤੇ ਇਹ ਸਾਰੀ ਘਟਨਾ ਦੇ ਵਿੱਚ ਜਿਹੜਾ ਗੁਰੂ ਜੀ ਨੇ ਉਹਨਾਂ ਇਹ ਕਹਿ ਲਓ ਕਿ ਅੰਧ ਵਿਸ਼ਵਾਸਾਂ ਦੇ ਵਿੱਚ ਫਸੇ ਲੋਕਾਂ ਨੂੰ ਅੰਧ ਵਿਸ਼ਵਾਸ ਚੋਂ ਕੱਢਿਆ। ਫਿਰ ਗੋਰਖਮੱਤਾ, ਹਰਿਦੁਆਰ ਤੋਂ ਬਾਅਦ ਗੁਰੂ ਸਾਹਿਬ ਗੋਰਖਮੱਤਾ ਪਹੁੰਚੇ। ਸਿੱਧ ਜੋਗੀਆਂ ਨਾਲ ਇੱਥੇ ਵਿਚਾਰ ਵਟਾਂਦਰਾ ਕੀਤਾ ਉਹਨਾਂ ਨੇ ਅਤੇ ਉਹਨਾਂ ਨੂੰ ਜਿਹੜਾ ਇਹ ਆਤਮਾ ਦੀ ਸ਼ੁੱਧੀ ਦਾ ਨਵਾਂ ਰਸਤਾ ਦਿਖਾਇਆ ਅਤੇ ਇਸ ਕਰਕੇ ਜਿਹੜਾ ਉਹ ਬਹੁਤ ਸਾਰੇ ਉਹਨਾਂ ਦੇ ਉਪਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦੇ ਜਿਹੜੇ ਨੇ ਸ਼ਰਧਾਲੂ ਬਣ ਗਏ ਅਤੇ ਉਹਨਾਂ ਨੇ ਆਪਣਾ ਗੋਰਖ ਮੱਤੇ ਦਾ ਨਾਮ ਨਾਨਕ ਮੱਤਾ ਰੱਖ ਲਿਆ ਜਾਂ ਪੈ ਗਿਆ। ਬਨਾਰਸ ਪਹੁੰਚੇ ਫਿਰ ਗੁਰੂ ਜੀ। ਇੱਥੇ ਉਹਨਾਂ ਦੀ ਮੁਲਾਕਾਤ ਪੰਡਤ ਚਤਰਦਾਸ ਨਾਲ ਹੋਈ ਅਤੇ ਮੂਰਤੀ ਪੂਜਾ ਬਾਰੇ ਇੱਕ ਲੰਬੀ ਬਹਿਸ ਹੋਈ ਅਤੇ ਗੁਰੂ ਜੀ ਦੇ ਉਪਦੇਸ਼ਾਂ ਤੋਂ ਪ੍ਰਭਾਵਿਤ ਹੋ ਕੇ ਉਹ ਵੀ ਗੁਰੂ ਜੀ ਦਾ ਦਾਸ ਬਣ ਗਿਆ। ਫਿਰ ਗਿਆ। ਗੁਰੂ ਨਾਨਕ ਦੇਵ ਜੀ ਨੇ ਗਿਆ ਵਿਖੇ ਹਿੰਦੂਆਂ ਨੂੰ ਆਪਣੇ ਪਿੱਤਰਾਂ ਨੂੰ ਭੋਜਨ ਛਕਾਉਂਦੇ ਵੇਖਿਆ ਤਾਂ ਇਹ ਰਸਮ ਦਾ ਵੀ ਵਿਰੋਧ ਕੀਤਾ ਉਹਨਾਂ ਨੇ। ਨੈਕਸਟ ਹੈ ਧੁਬਰੀ। ਧੁਬਰੀ ਅਸਾਮ ਵਿੱਚ ਆ। ਇਹ ਇੱਥੇ ਗੁਰੂ ਜੀ ਦੀ ਮੁਲਾਕਾਤ ਸ਼ੰਕਰ ਦੇਵ ਨਾਲ ਹੋਈ। ਤਾਂ ਤੁਹਾਨੂੰ ਇਹ ਕੁਐਸਚਨ ਆ ਸਕਦਾ ਕਿ ਕਿੱਥੇ ਕਿਹਦੀ ਮੁਲਾਕਾਤ ਕਿਵੇਂ ਹੋਈ। ਕਾਮਰੂਪ, ਇਹ ਵੀ ਅਸਾਮ ਵਿੱਚ ਆ। ਧੁਬਰੀ ਤੋਂ ਬਾਅਦ ਕਾਮਰੂਪ ਪਹੁੰਚੇ। ਇੱਥੇ ਜਾਦੂਗਰਨੀ ਨੂਰ ਸ਼ਾਹੀ ਜਿਹੜੀ ਸੀ, ਉਸ ਨੂੰ ਠੀਕ ਰਸਤੇ ਤੇ ਪਾਇਆ। ਜਗਨਨਾਥਪੁਰੀ, ਜਗਨਨਾਥਪੁਰੀ ਜਿਹੜੀ ਅਸਾਮ ਦੀ ਯਾਤਰਾ ਤੋਂ ਬਾਅਦ ਉੜੀਸਾ ਵਿੱਚ ਜਗਨਨਾਥਪੁਰੀ ਪਹੁੰਚੇ ਗੁਰੂ ਸਾਹਿਬ ਅਤੇ ਉੱਥੇ ਜਿਹੜਾ ਉਹਨਾਂ ਨੇ ਆਰਤੀ ਦੀ ਰਸਮ ਜਿਹੜੀ ਸੀਗੀ, ਉਹ ਸਹੀ ਢੰਗ ਨਾਲ ਜਿਹੜੀ ਹੈ ਕਰਨੀ ਦੱਸੀ। ਸ਼੍ਰੀਲੰਕਾ, ਸੋਰੀ ਲੰਕਾ, ਗੁਰੂ ਨਾਨਕ ਦੇਵ ਜੀ ਦੱਖਣੀ ਭਾਰਤ ਦੇ ਪ੍ਰਦੇਸ਼ਾਂ ਤੋਂ ਹੁੰਦੇ ਹੋਏ ਲੰਕਾ ਪਹੁੰਚੇ। ਉਸ ਸਮੇਂ ਲੰਕਾ ਦੇ ਰਾਜੇ ਦਾ ਜਨਮ ਸਾਖੀਆਂ ਵਿੱਚ ਸ਼ਿਵਨਾਥ ਦੱਸਿਆ ਗਿਆ ਨਾਂ, ਅਤੇ ਉਹ ਵੀ ਗੁਰੂ ਸਾਹਿਬ ਦੀ ਬਾਣੀ ਅਤੇ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਗਿਆ ਅਤੇ ਲੰਕਾ ਦੇ ਨਿਵਾਸੀ ਸੀਗੇ ਜਿਹੜੇ ਗੁਰੂ ਜੀ ਦੇ ਸ਼ਰਧਾਲੂ ਬਣ ਗਏ। ਪਾਕਪਟਨ, ਲੰਕਾ ਤੋਂ ਪੰਜਾਬ ਵਾਪਸੀ ਸਮੇਂ ਗੁਰੂ ਨਾਨਕ ਦੇਵ ਜੀ ਪਾਕਪਟਨ ਠਹਿਰੇ। ਉਹ ਸ਼ੇਖ ਫਰੀਦ ਦੀ ਗੱਦੀ 'ਤੇ ਬੈਠੇ ਸ਼ੇਖ ਬ੍ਰਹਮ ਨੂੰ ਮਿਲੇ। ਪ੍ਰਸਿੱਧ ਸੂਫੀ ਸੰਤ ਨੂੰ ਮਿਲ ਕੇ ਬਹੁਤ ਖੁਸ਼ ਹੋਏ ਅਤੇ ਸ਼ੇਖ ਬ੍ਰਹਮ ਵੀ ਉਹਨਾਂ ਨੂੰ ਮਿਲ ਕੇ ਬਹੁਤ ਖੁਸ਼ ਹੋਇਆ। ਫਿਰ ਸੈਕਿੰਡ ਉਦਾਸੀ, ਜਿਹੜੀ ਦੂਜੀ ਉਦਾਸੀ ਉਹ ਸੀਗੀ, ਕੁਝ ਸਮਾਂ ਗੁਰੂ ਜੀ ਤਲਵੰਡੀ ਅਤੇ ਸੁਲਤਾਨਪੁਰ ਠਹਿਰਨ ਤੋਂ ਬਾਅਦ 1513-14 ਦੇ ਵਿੱਚ ਉਹਨਾਂ ਨੇ ਦੂਸਰੀ ਉਦਾਸੀ ਸ਼ੁਰੂ ਕੀਤੀ ਉੱਤਰ ਵੱਲ ਨੂੰ। ਇਸ ਉਦਾਸੀ ਨੂੰ ਉਹਨਾਂ ਨੂੰ 4 ਸਾਲ ਲੱਗੇ। ਪ੍ਰਮੁੱਖ ਸਥਾਨ ਕਿਹੜੇ ਸੀਗੇ? ਪਹਾੜੀ ਰਿਆਸਤਾਂ। ਇੱਥੇ ਗੁਰੂ ਨਾਨਕ ਜੀ ਮੰਡੀ, ਰਿਵਾਲਸਰ, ਜਵਾਲਾਮੁਖੀ, ਕਾਂਗੜਾ, ਬੈਜਨਾਥ, ਕੁੱਲੂ, ਇਹਨਾਂ ਪਹਾੜੀ ਰਿਆਸਤਾਂ ਦੀ ਯਾਤਰਾ ਕੀਤੀ ਉਹਨਾਂ ਨੇ। ਅੱਗੇ ਕੈਲਾਸ਼ ਪਰਬਤ, ਕੈਲਾਸ਼ ਸੁਮੇਰ ਪਰਬਤ ਪਹੁੰਚੇ ਤਿੱਬਤ ਤੋਂ ਹੁੰਦੇ ਹੋਏ।
ਤਾਂ ਇੱਥੇ ਵੀ ਗੁਰੂ ਜੀ ਨੇ ਲੋਕਾਂ ਨੂੰ ਸਿੱਧੇ ਰਸਤੇ ਪਾਇਆ। ਲੱਦਾਖ, ਲੱਦਾਖ ਦੀ ਉਦਾਸੀ, ਕੈਲਾਸ਼ ਪਰਬਤ ਤੋਂ ਬਾਅਦ ਗੁਰੂ ਜੀ ਲੱਦਾਖ ਪਹੁੰਚੇ। ਇੱਥੇ ਵੀ ਬਹੁਤ ਸਾਰੇ ਲੋਕ ਸੀਗੇ ਗੁਰੂ ਜੀ ਦੇ ਪੈਰੋਕਾਰ ਬਣ ਗਏ। ਕਸ਼ਮੀਰ, ਕਸ਼ਮੀਰ ਸਥਿਤ ਮਟਨ ਵਿਖੇ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਜਿਹੜੀ ਪੰਡਿਤ ਬ੍ਰਹਮਦਾਸ ਨਾਲ ਹੋਈ, ਜਿੱਥੇ ਧਾਰਮਿਕ ਵਾਦ ਵਿਵਾਦ ਹੋਇਆ ਕਾਫੀ ਲੰਬਾ ਸਮਾਂ। ਤੇ ਅੱਗੇ ਹਸਨ ਅਬਦਾਲ, ਪੰਜਾਬ ਦੀ ਵਾਪਸੀ ਯਾਤਰਾ ਸਮੇਂ ਹਸਨ ਅਬਦਾਲ ਵਿਖੇ ਰੁਕੇ ਗੁਰੂ ਜੀ। ਇੱਥੇ ਹੰਕਾਰੀ ਫਕੀਰ ਬਲੀ ਕੰਧਾਰੀ ਦਾ ਜਿਹੜਾ ਏ ਉਹ ਤੁਸੀਂ ਕਹਿ ਲਓ ਕਿ ਮੱਤ ਸੰਵਾਰੀ, ਤੇ ਉੱਥੇ ਪੰਜਾ ਸਾਹਿਬ ਗੁਰਦੁਆਰਾ ਜਿਹੜਾ ਉਹ ਬਣਿਆ ਹੋਇਆ ਧਾਰਮਿਕ ਸਥਾਨ। ਬਲੀ ਕੰਧਾਰੀ ਵਾਲੀ ਤੁਸੀਂ ਜਿਹੜੀ ਇਹ ਸਾਖੀ ਸੁਣੀ ਹੋਣੀ। ਫਿਰ ਸਿਆਲਕੋਟ ਗੁਰੂ ਨਾਨਕ ਦੇਵ ਜੀ ਮੁਸਲਮਾਨ ਸੰਤ ਹਮਜ਼ਾ ਗੌਸ ਨੂੰ ਮਿਲੇ। ਉਹ ਸ਼ਹਿਰ ਦੇ ਲੋਕਾਂ ਤੋਂ ਕਿਸੇ ਗੱਲ ਤੋਂ ਨਾਰਾਜ਼ ਹੋ ਕੇ ਆਪਣੀ ਸ਼ਕਤੀ ਰਾਹੀਂ ਸਾਰੇ ਸ਼ਹਿਰ ਨੂੰ ਤਬਾਹ ਕਰਨ 'ਤੇ ਤੁਲਿਆ ਹੋਇਆ ਸੀ। ਤਾਂ ਗੁਰੂ ਜੀ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਪੈਰੋਕਾਰ ਬਣ ਗਿਆ। ਫਿਰ ਤੀਸਰੀ ਉਦਾਸੀ 1517 ਈਸਵੀ ਵਿੱਚ ਸ਼ੁਰੂ ਕੀਤੀ। ਇਸ ਦੇ ਦੌਰਾਨ ਗੁਰੂ ਸਾਹਿਬ ਪੱਛਮੀ ਏਸ਼ੀਆ ਦੇ ਦੇਸ਼ਾਂ ਵੱਲ ਗਏ। ਇਹਨਾਂ ਦੇ ਵਿੱਚ ਮੁਲਤਾਨ, ਮੁਲਤਾਨ ਦੀ ਘਟਨਾ ਹੈ ਜਿਹੜੀ ਇਹ ਮੁਲਾਕਾਤ ਉਹਨਾਂ ਦੀ ਹੋਈ ਸ਼ੇਖ ਬਹਾਉਦੀਨ ਦੀ, ਇੱਥੇ ਬਹਾਉਦੀਨ ਨਾਲ, ਤੇ ਦੁੱਧ ਵਾਲੀ ਘਟਨਾ ਜਿਹੜੀ ਇੱਥੇ ਵਾਪਰੀ। ਫਿਰ ਮੱਕਾ ਪਹੁੰਚੇ, ਕਾਜ਼ੀ ਰੁਕਨਦੀਨ ਨਾਲ ਜਿਹੜੀ ਉੱਥੇ ਉਹਨਾਂ ਦੀ ਗੱਲਬਾਤ ਹੋਈ ਤੇ ਕਾਫੀ ਜ਼ਿਆਦਾ ਜਿਹੜਾ ਉਹ ਗੁਰੂ ਜੀ ਤੋਂ ਪ੍ਰਭਾਵਿਤ ਹੋਇਆ। ਬਹਿਸਬਾਜ਼ੀ ਤੋਂ ਬਾਅਦ ਉਹਨੇ ਗੁਰੂ ਜੀ ਦਾ ਜਿਹੜਾ ਪ੍ਰਭਾਵ ਸੀ ਉਹ ਸਵੀਕਾਰ ਕਰ ਲਿਆ। ਫਿਰ ਮਦੀਨਾ, ਮੱਕੇ ਤੋਂ ਬਾਅਦ ਗੁਰੂ ਜੀ ਮਦੀਨਾ ਪਹੁੰਚੇ। ਇੱਥੇ ਕੀ ਆ, ਹਜ਼ਰਤ ਮੁਹੰਮਦ ਸਾਹਿਬ ਦੀ ਕਬਰ ਬਣੀ ਹੋਈ ਆ। ਇੱਥੇ ਗੁਰੂ ਜੀ ਨੇ ਆਪਣਾ ਉਪਦੇਸ਼ਾਂ ਦਾ ਪ੍ਰਚਾਰ ਕੀਤਾ। ਗੁਰੂ ਸਾਹਿਬ ਦਾ ਇਮਾਮ ਆਜ਼ਿਮ ਨਾਲ ਵਿਚਾਰ ਵਟਾਂਦਰਾ ਹੋਇਆ। ਫਿਰ ਬਗਦਾਦ, ਬਗਦਾਦ ਵਿੱਚ ਗੁਰੂ ਸਾਹਿਬ ਦੀ ਮੁਲਾਕਾਤ ਸ਼ੇਖ ਬਹਿਲੋਲ ਨਾਲ ਹੋਈ। ਗੁਰੂ ਜੀ ਇੱਥੇ ਲਗਭਗ 4 ਮਹੀਨੇ ਰਹੇ। ਕੰਧਾਰ ਤੇ ਕਾਬਲ, ਬਗਦਾਦ ਦੀ ਯਾਤਰਾ ਤੋਂ ਬਾਅਦ ਗੁਰੂ ਸਾਹਿਬ ਕੰਧਾਰ ਤੇ ਫਿਰ ਕਾਬਲ ਪਹੁੰਚੇ। ਇੱਥੇ ਉਹਨਾਂ ਨੇ ਆਪਣਾ ਪ੍ਰਚਾਰ ਕੀਤਾ। ਪਿਸ਼ਾਵਰ, ਪਿਸ਼ਾਵਰ ਵਿਖੇ ਗੁਰੂ ਨਾਨਕ ਦੇਵ ਜੀ ਦੀ ਯੋਗੀਆਂ ਨਾਲ ਕਾਫੀ ਲੰਬੀ ਵਾਰਤਾਲਾਪ ਹੋਈ ਤੇ ਉਹਨਾਂ ਨੂੰ ਅਸਲੀ ਧਰਮ ਦਾ ਮਾਰਗ ਆ ਜਿਹੜਾ ਗੁਰੂ ਸਾਹਿਬ ਨੇ ਦਿਖਾਇਆ। ਸੈਦਪੁਰ, 1520-21 ਵਿੱਚ ਗੁਰੂ ਨਾਨਕ ਦੇਵ ਜੀ ਸੈਦਪੁਰ ਪਹੁੰਚੇ। ਉਸ ਸਮੇਂ ਬਾਬਰ ਨੇ ਪੰਜਾਬ 'ਤੇ ਜਿੱਤ ਪ੍ਰਾਪਤ ਕਰਨ ਦੇ ਉਦੇਸ਼ ਨਾਲ ਉੱਥੇ ਹਮਲਾ ਕੀਤਾ ਅਤੇ ਇਹ ਘਟਨਾ ਦੇ ਵਿੱਚ ਸੈਦਪੁਰ 'ਚ ਭਾਰੀ ਲੁੱਟ ਮਾਰ ਕੀਤੀ ਗਈ, ਅੱਗਾਂ ਲਗਾਈਆਂ ਗਈਆਂ, ਬੇਪੱਤੀ ਕੀਤੀ ਗਈ ਅਤੇ ਬਹੁਤ ਸਾਰਾ ਜਾਨੀ ਮਾਲੀ ਨੁਕਸਾਨ ਆ ਜਿਹੜਾ ਉੱਥੇ ਹੋਇਆ। ਅਤੇ ਇਹੀ ਜਿਹੜਾ ਪ੍ਰਭਾਵ ਜਿਹੜਾ ਗੁਰੂ ਜੀ 'ਤੇ ਪਿਆ, ਤਾਂ ਗੁਰੂ ਜੀ ਜਿਹੜੇ ਸੀਗੇ ਉੱਥੇ ਕੈਦ ਕੀਤਾ ਗਿਆ। ਤਾਂ ਇਹਨਾਂ ਕੈਦੀਆਂ ਦੇ ਵਿੱਚ ਗੁਰੂ ਦੇਵ ਜੀ ਨੂੰ ਮਿਲ ਕੇ ਜਿਹੜਾ ਬਾਬਰ ਸੀਗਾ ਉਹ ਪ੍ਰਭਾਵਿਤ ਹੋਇਆ ਅਤੇ ਆਪ ਦਰਸ਼ਨਾਂ ਲਈ ਆਇਆ ਅਤੇ ਬਹੁਤ ਸਾਰੇ ਕੈਦੀਆਂ ਨੂੰ ਉਸਨੇ ਗੁਰੂ ਜੀ ਦੇ ਨਾਲ ਰਿਹਾ ਕਰ ਦਿੱਤਾ। ਤਾਂ ਇੱਥੇ ਬਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਜ਼ੁਲਮਾਂ ਬਾਰੇ ਲਿਖਿਆ ਏ। ਇਸ ਤੋਂ ਬਾਅਦ ਗੁਰੂ ਸਾਹਿਬ ਤਲਵੰਡੀ ਵਿਖੇ ਆ ਗਏ ਅਤੇ ਇਹਨਾਂ ਯਾਤਰਾਵਾਂ ਦਾ ਸਿਲਸਿਲਾ ਜਿਹੜਾ ਉਹ 1521 ਵਿੱਚ ਸਮਾਪਤ ਹੋਇਆ। ਉਦਾਸੀਆਂ ਦਾ ਪ੍ਰਭਾਵ ਤੇ ਬਹੁਤ ਸਾਰਾ ਪ੍ਰਭਾਵ ਪਿਆ ਉਦਾਸੀਆਂ ਦਾ। ਸਿੱਧਾਂ, ਨਾਥਾਂ, ਜੋਗੀਆਂ, ਬ੍ਰਾਹਮਣਾਂ, ਚੋਰਾਂ, ਠੱਗਾਂ, ਅਪਰਾਧੀਆਂ ਸਭ ਦਾ ਦਿਲ ਜਿੱਤ ਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕਾਂ ਨੂੰ ਸ਼ਰਧਾਲੂ ਬਣਾ ਕੇ ਆਪਣੇ ਗੁਰੂ ਸਾਹਿਬ ਸੀਗੇ ਜਿਹੜੇ ਉਹ ਆਪਣੀਆਂ ਉਦਾਸੀਆਂ ਨੂੰ ਪੂਰਾ ਕਰਕੇ ਆਪਣੇ ਜਿਹੜਾ ਤਲਵੰਡੀ ਸਾਹਿਬ ਵਿਖੇ ਆ ਗਏ। ਅਸੀਂ ਕਹਿ ਸਕਦੇ ਕਿ ਇੱਥੋਂ ਹੀ ਜਿਹੜੀ ਸਿੱਖ ਪੰਥ ਦੀ ਹੋਂਦ ਸੀਗੀ ਉਹ ਬਣੀ ਸੀ। ਡਾਕਟਰ ਐਸ.ਐਸ. ਕੋਹਲੀ ਨੇ ਵੀ ਇਹਨਾਂ ਸ਼ਬਦਾਂ ਨਾਲ ਕਿਹਾ ਏ, ਉਹ ਭਾਵ ਗੁਰੂ ਨਾਨਕ ਦੇਵ ਜੀ ਇੱਕ ਪਵਿੱਤਰ ਉਦੇਸ਼ ਨੂੰ ਪੂਰਾ ਕਰਨਾ ਚਾਹੁੰਦੇ ਸਨ। ਇਸ ਵਿੱਚ ਉਹਨਾਂ ਨੂੰ ਚਮਤਕਾਰੀ ਸਫਲਤਾ ਮਿਲੀ। ਉਹ ਪਵਿੱਤਰ ਉਦੇਸ਼ ਕੀ ਸੀ? ਸਿੱਖ ਪੰਥ ਦੀ ਹੋਂਦ। ਤਾਂ ਇਹ ਇੱਕ ਇੰਪੋਰਟੈਂਟ ਗੱਲ ਆ ਯਾਦ ਰੱਖਣ ਯੋਗ। ਤੀਸਰਾ ਕਾਲ 1521 ਤੋਂ 39 ਤੱਕ। ਤਾਂ ਉਹਨਾਂ ਦੀ ਲਾਈਫ ਦਾ ਜਿਹੜਾ ਤੀਸਰਾ ਕਾਲ ਆ ਉਹ 1521 ਤੋਂ 39 ਤੱਕ ਸੀਗਾ। ਇੱਥੇ ਕੀ ਕੀਤਾ? ਸਭ ਤੋਂ ਪਹਿਲਾਂ ਉਹਨਾਂ ਨੇ ਕਰਤਾਰਪੁਰ ਵਿਖੇ ਨਿਵਾਸ ਕੀਤਾ, ਰਾਵੀ ਦਰਿਆ ਦੇ ਕਿਨਾਰੇ। 1521 ਵਿੱਚ ਕਰਤਾਰਪੁਰ ਦਾ ਭਾਵ ਕੀ ਹੈ? ਈਸ਼ਵਰ ਦਾ ਨਗਰ। ਇਸ ਨਗਰ ਦੀ ਸਥਾਪਨਾ ਉਹਨਾਂ ਨੇ ਕੀਤੀ। ਇਸ ਸਥਾਨ 'ਤੇ ਗੁਰੂ ਸਾਹਿਬ ਆਪਣੇ ਪਰਿਵਾਰ ਨਾਲ ਜੀਵਨ ਦੇ ਆਖਰੀ 18 ਸਾਲ ਰਹੇ। ਇਸ ਸਮੇਂ ਗੁਰੂ ਸਾਹਿਬ ਨੇ ਸੰਗਤ ਤੇ ਪੰਗਤ ਨਾਂ ਦੀ ਸੰਸਥਾਵਾਂ ਚਲਾਈਆਂ। ਸੰਗਤ ਤੋਂ ਭਾਵ ਇਕੱਠ ਜੋ ਰੋਜ਼ਾਨਾ ਗੁਰੂ ਜੀ ਦੇ ਉਪਦੇਸ਼ ਸੁਣਨ ਲਈ ਜੁੜਦਾ ਸੀ। ਬਿਨਾਂ ਵਿਤਕਰੇ ਤੋਂ ਇਸ ਉਪਦੇਸ਼ ਵਿੱਚ ਸਾਰਿਆਂ ਨੂੰ ਸ਼ਾਮਿਲ ਹੋਣ ਦਾ ਹੱਕ ਸੀ। ਪੰਗਤ ਤੋਂ ਭਾਵ ਇੱਕ ਕਤਾਰ ਵਿੱਚ ਬੈਠ ਕੇ ਲੰਗਰ ਛਕਣਾ। ਤਾਂ ਇੱਥੇ ਵੀ ਲੰਗਰ ਵਿੱਚ ਵੀ ਕੋਈ ਜਾਤ ਪਾਤ ਦਾ ਵਿਤਕਰਾ ਜਿਹੜਾ ਨਹੀਂ ਕੀਤਾ ਜਾ ਸਕਦਾ ਸੀ। ਗੁਰੂ ਜੀ ਨੇ ਇਹਨਾਂ ਤੋਂ ਇਲਾਵਾ ਗੁਰੂ ਜੀ ਨੇ 976 ਸ਼ਬਦਾਂ ਦੀ ਰਚਨਾ ਕੀਤੀ।
ਗੁਰੂ ਸਾਹਿਬ ਦਾ ਇਹ ਕੰਮ ਸਿੱਖ ਪੰਥ ਦੇ ਵਿਕਾਸ ਲਈ ਅਤਿਅੰਤ ਮਹੱਤਵਪੂਰਨ ਸਿੱਧ ਹੋਇਆ। ਉਹਨਾਂ ਦੀਆਂ ਪ੍ਰਮੁੱਖ ਬਾਣੀਆਂ ਦੇ ਨਾਂ ਜਪਜੀ ਸਾਹਿਬ, ਵਾਰ ਮਾਝ, ਆਸਾ ਦੀ ਵਾਰ, ਸਿੱਧ ਗੋਸ਼ਟੀ, ਵਾਕ ਮਲਹਾਰ, 12 ਮਾਹ ਤੇ ਪੱਟੀ ਨੇ। ਫਿਰ ਉੱਤਰਾਧਿਕਾਰੀ ਦੀ ਗੱਲ ਕਰੀਏ ਅਸੀਂ ਤਾਂ 1539 ਈਸਵੀ ਵਿੱਚ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਨੇ ਆਪਣੀ ਇੱਕ ਪ੍ਰਸਿੱਧ ਸ਼ਰਧਾਲੂ ਭਾਈ ਲਹਿਣਾ ਜੀ ਨੂੰ ਉੱਤਰਾਧਿਕਾਰੀ ਨਿਯੁਕਤ ਕੀਤਾ। ਤੇ ਇਸ ਬਾਰੇ ਜਿਹੜਾ ਏ ਡਾਕਟਰ ਸੰਗਤ ਸਿੰਘ ਨੇ ਵੀ ਲਿਖਿਆ, ਗੁਰੂ ਨਾਨਕ ਜੀ ਦੀ ਸਭ ਤੋਂ ਵੱਡੀ ਦੇਣ ਇਹ ਸੀ ਕਿ ਉਹ ਆਪਣੇ ਮਿਸ਼ਨ ਦੇ ਸੰਗਠਨ ਤੇ ਕਾਰਜਾਂ ਨੂੰ ਸਿਖਰ ਤੱਕ ਪਹੁੰਚਾਉਣ ਲਈ ਇੱਕ ਉੱਤਰਾਧਿਕਾਰੀ ਉਹਨਾਂ ਨੇ ਨਿਯੁਕਤ ਕੀਤਾ। ਇੰਦਰਿਆਵੀ ਭੁੱਖਾਂ ਦਾ ਜਿਹੜਾ ਉਹ ਕਹਿੰਦੇ ਪੰਜ ਇਹ ਵੈਰੀ ਨੇ ਮਨੁੱਖ ਦੇ, ਜਿਨ੍ਹਾਂ ਦੇ ਉੱਤੇ ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ। ਤਾਂ ਬਹੁਤ ਸਾਰੀਆਂ ਗੱਲਾਂ ਜਿਨ੍ਹਾਂ ਦਾ ਖੰਡਨ ਕੀਤਾ, ਪ੍ਰੋਹਿਤ ਵਰਗ ਦਾ ਖੰਡਨ ਕੀਤਾ, ਜਾਤੀ ਪ੍ਰਥਾ ਦਾ ਖੰਡਨ ਕੀਤਾ, ਉਹਨਾਂ ਨੇ ਮੂਰਤੀ ਪੂਜਾ, ਖੋਖਲੇ ਰੀਤੀ ਰਿਵਾਜਾਂ ਦਾ ਖੰਡਨ ਕੀਤਾ, ਇਸਤਰੀ ਨਾਲ ਮਾੜੇ ਸਲੂਕ ਦਾ ਖੰਡਨ ਕੀਤਾ। ਤਾਂ ਇਹ ਸੀਗਾ ਗੁਰੂ ਨਾਨਕ ਦੇਵ ਜੀ ਦਾ ਜੀਵਨ, ਉਹਨਾਂ ਦੇ ਜੀਵਨ ਦੀਆਂ ਘਟਨਾਵਾਂ ਡਿਟੇਲ ਦੇ ਵਿੱਚ। ਬਣੇ ਰਹੋ ਚੈਨਲ ਦੇ ਨਾਲ, ਮਿਲਦੇ ਹਾਂ ਫਿਰ ਨੈਕਸਟ ਟੌਪਿਕ ਦੇ ਨਾਲ। Okay, thanks.